ਸਾਡੇ ਦੇਸ਼ ਦੇ ਵਿੱਚ ਆਮ ਇੱਕ ਕਹਾਵਤ ਧਾਰਮਿਕ ਦੁਨੀਆ ਵਿੱਚ ਪ੍ਰਚਲਿਤ ਹੈ, ਕਿਸੇ ਦੀ ਵਡਿਆਈ ਧਾਰਮਿਕ ਤੌਰ ਤੇ ਕਰਨੀ ਹੈ ਤਾਂ ਕਹਿ ਦਿੱਤਾ ਜਾਂਦਾ ਹੈ ਇਹ ਈਸ਼ਵਰ ਭੀਰੂ ਹੈ, ਇਹ ਈਸ਼ਵਰ ਦਾ ਡਰ ਮੰਨਣ ਵਾਲਾ ਹੈ, ਪਰਮਾਤਮਾ ਦਾ ਡਰ ਮੰਨਣ ਵਾਲਾ ਹੈ। ਡਰ ਇਹ ਸ਼ਬਦ ਹੀ ਐਸਾ ਹੈ ਜਿਸ ਤੋਂ ਡਰ ਲੱਗੇਗਾ ਉਹ ਦੇਵ ਸਮਾਨ, ਦੇਵਤਿਆਂ ਸਮਾਨ ਨਹੀਂ ਪ੍ਰਤੀਤ ਹੋਵੇਗਾ, ਉਹ ਤੇ ਭੂਤ ਪ੍ਰੇਤ ਲੱਗੇਗਾ। ਜਿਸ ਤੋਂ ਡਰ ਲੱਗਦਾ ਹੈ ਲਾਜ਼ਮੀ ਹੈ ਉਹ ਡਰਾਵਣਾ ਹੋਵੇਗਾ। ਚਿੜੀਆਂ ਨੂੰ ਡਰਾਉਣਾ ਹੈ, ਪੰਛੀਆਂ ਨੂੰ ਡਰਾਉਣਾ ਹੈ ਤਾਂ ਇੱਕ ਭਿਅੰਕਰ ਜਿਹਾ ਚੋਲਾ ਪਾਟਿਆ ਹੋਇਆ ਲਟਕਾ ਕੇ ਕਿਸਾਨ ਰੱਖ ਦਿੰਦਾ, ਉਹਨੂੰ ਡਰਾਵਣਾ ਕਹਿੰਦੇ ਨੇ। ਜਿਉਂ ਡਰਨਾ ਖੇਤ ਮਾਹੇ ਡਰਾਇਆ, ਕਿਆ ਪ੍ਰਮਾਤਮਾ ਵੀ ਇਸੇ ਤਰੀਕੇ ਦਾ ਹੈ? ਔਰ ਤੂੰ ਕਹਿ ਰਿਹਾ ਹੈ ਕਿ ਮੈਂ ਉਸ ਤੋਂ ਡਰਦਾ, ਮੈਂ ਉਸ ਤੋਂ ਡਰਦਾ ਹਾਂ, ਤਾਂ ਇਹਦਾ ਮਤਲਬ ਉਹ ਡਰਾ ਰਿਹਾ ਹੈ, ਤੂੰ ਡਰ ਰਿਹਾ ਹੈ, ਜਾਂ ਉਸ ਦਾ ਰੰਗ ਰੂਪ ਹੀ ਐਸਾ ਹੈ ਕਿ ਤੇਰੇ ਉੱਤੇ ਐਸਾ ਪ੍ਰਭਾਵ ਪੈ ਗਿਆ ਹੈ ਕਿ ਤੂੰ ਡਰ ਰਿਹਾ ਹੈ। ਗੁਰੂ ਅੰਗਦ ਦੇਵ ਜੀ ਮਹਾਰਾਜ ਇਸ ਤਰ੍ਹਾਂ ਦੇ ਸੁਭਾਅ ਨੂੰ ਈਸ਼ਵਰੀ ਸੁਭਾਅ ਤੇ ਈਸ਼ਵਰੀ ਗੁਣ ਨਹੀਂ ਮੰਨਦੇ। ਇਹ ਕਨੇਹੀ ਚਾਕਰੀ ਜਿਤ ਭਉ ਖਸਮ ਨਾ ਜਾਏ। ਇਹ ਕਿਸ ਤਰ੍ਹਾਂ ਦਾ ਸੇਵਕ ਭਾਵ ਹੈ ਕਿ ਮਾਲਕ ਦਾ ਡਰ ਬਣਿਆ ਹੋਇਆ, ਬੜਾ ਭਾਰੀ ਡਰ। ਜਿੱਥੇ ਜਿੱਥੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਵਿੱਚ ਡਰ ਸ਼ਬਦ ਆਇਆ ਵੀ ਹੈ, ਪ੍ਰਮਾਤਮਾ ਦਾ ਡਰ, ਉਹ ਪ੍ਰਮਾਤਮਾ ਦਾ ਅਦਬ। ਅਦਬ ਕਰਨਾ ਹੋਰ ਗੱਲ ਹੈ, ਡਰਨਾ ਹੋਰ ਗੱਲ ਹੈ। ਅਦਬ ਤੇ ਕਰਦਾ ਹੈ ਮਨੁੱਖ ਗੁਣਾਂ ਤੋਂ ਪ੍ਰਭਾਵਿਤ ਹੋ ਕੇ, ਤੇ ਡਰਦਾ ਹੈ ਕਠੋਰਤਾ ਤੋਂ ਪ੍ਰਭਾਵਿਤ ਹੋ ਕੇ, ਉਹਦੀ ਜ਼ਾਲਮਾਨਾ ਤਰਬੀਅਤ ਤੋਂ ਪ੍ਰਭਾਵਿਤ ਹੋ ਕੇ, ਉਹਦੇ ਜ਼ੁਲਮ ਤੋਂ ਪ੍ਰਭਾਵਿਤ ਹੋ ਕੇ ਡਰਦਾ ਹੈ। ਅਗਰ ਪ੍ਰਮਾਤਮਾ ਦਾ ਡਰ ਬਣਿਆ ਹੋਇਆ ਹੈ ਤਾਂ ਪ੍ਰਮਾਤਮਾ ਦੀ ਤਸਵੀਰ ਬੜੀ ਡਰਾਵਣੀ ਹੋਵੇਗੀ। ਪ੍ਰਮਾਤਮਾ ਦਾ ਅਦਬ ਬਣਨਾ ਹੈ ਤਾਂ ਪ੍ਰਮਾਤਮਾ ਦੀ ਤਸਵੀਰ ਬੜੀ ਪਿਆਰੀ ਹੋਵੇਗੀ। ਭਗਤ ਅਦਬ ਕਰਦਾ ਹੈ, ਅਗਿਆਨੀ ਡਰਦਾ ਹੈ। ਜਦ ਕਿ ਸਵੈਮ ਪ੍ਰਮਾਤਮਾ ਦੇ ਵਿੱਚ ਕਿਸੇ ਪ੍ਰਕਾਰ ਦਾ ਕੋਈ ਡਰ ਨਹੀਂ। ਗੁਰੂ ਨਾਨਕ ਦੇਵ ਜੀ ਮਹਾਰਾਜ ਉਸ ਨੂੰ ਕਹਿੰਦੇ ਨੇ ਨਿਰਭਉ। ਤੇ ਜੇ ਉਸ ਦਾ ਜਾਪ ਕਰੀਏ ਤੇ ਪ੍ਰਾਪਤ ਕੀ ਹੋ ਜਾਂਦਾ ਹੈ? ਨਿਰਭਉ ਜਪੇ ਸਗਲ ਭਉ ਮਿਟੇ। ਸਾਰੇ ਭੈ ਉਸ ਮਨੁੱਖ ਦੇ ਮਿਟ ਜਾਂਦੇ ਨੇ ਜੋ ਪ੍ਰਮਾਤਮਾ ਦਾ ਜਾਪ ਕਰਦਾ ਹੈ ਤੇ ਪ੍ਰਮਾਤਮਾ ਦਾ ਸੇਵਕ ਬਣਦਾ ਹੈ। ਮਰਨ ਦਾ ਭੈ, ਨਾਸ ਹੋ ਜਾਣ ਦਾ ਭੈ, ਬਿਮਾਰ ਪੈ ਜਾਣ ਦਾ ਭੈ, ਬੇਇੱਜ਼ਤ ਹੋ ਜਾਣ ਦਾ ਭੈ, ਕਮਾਏ ਹੋਏ ਧਨ ਦੇ ਨਾਸ ਹੋ ਜਾਣ ਦਾ ਭੈ, ਗਰਜ਼ ਕੇ ਕਿਸੇ ਪ੍ਰਕਾਰ ਦਾ ਵੀ ਭੈ ਉਸ ਮਨੁੱਖ ਦੇ ਦਿਲ ਦਿਮਾਗ ਦੇ ਵਿੱਚ ਨਹੀਂ ਰਹਿੰਦਾ ਜੋ ਨਿਰਭਉ ਦਾ ਜਾਪ ਕਰਦਾ ਹੈ, ਨਿਰਭੈ ਦੀ ਬੰਦਗੀ ਕਰਦਾ ਹੈ, ਨਿਰਭਉ ਵਿੱਚ ਲੀਨ ਹੁੰਦਾ ਹੈ।
ਸਾਹਿਬ ਸ੍ਰੀ ਗੁਰੂ ਅੰਗਦ ਦੇਵ ਜੀ ਮਹਾਰਾਜ ਦਾ ਇੱਥੇ ਫਰਮਾਨ ਹੈ ਵੀ ਇਹ ਕਿਸ ਤਰ੍ਹਾਂ ਦੀ ਚਾਕਰੀ, ਇਹ ਕਿਸ ਤਰ੍ਹਾਂ ਦਾ ਸੇਵਕ ਭਾਵ ਜਿਹੜਾ ਕਹਿੰਦਾ ਪਿਆ ਕਿ ਮੈਨੂੰ ਈਸ਼ਵਰ ਦਾ ਡਰ ਹੈ, ਮੈਂ ਉਸ ਤੋਂ ਡਰ ਰਿਹਾ। ਤਾਂ ਤੇਰਾ ਐਸਾ ਕਹਿਣਾ ਇਸ ਗੱਲ ਦਾ ਸਬੂਤ ਹੈ ਕਿ ਈਸ਼ਵਰ ਦੀ ਤਸਵੀਰ ਕੋਈ ਮੋਹਣੀ ਤੇ ਪਿਆਰੀ ਨਹੀਂ ਹੈ, ਕੋਈ ਦੈਵੀ ਗੁਣਾਂ ਨਾਲ ਸਮਿਲਿਤ ਨਹੀਂ ਹੈ। ਮਨੁੱਖ ਡਰਦਾ ਉਸ ਤੋਂ ਹੈ ਜਿਸ ਦੇ ਜ਼ੁਲਮ ਤੋਂ ਪ੍ਰਭਾਵਿਤ ਹੋਵੇ। ਮਨੁੱਖ ਅਦਬ ਉੱਥੇ ਕਰਦਾ ਹੈ ਜਿਸ ਦੇ ਪਿਆਰ ਤੋਂ ਪ੍ਰਭਾਵਿਤ ਹੋਵੇ, ਜਿਸ ਦੇ ਗੁਣਾਂ ਤੋਂ ਪ੍ਰਭਾਵਿਤ ਹੋਵੇ। ਅਦਬ ਕਰਕੇ ਕੋਈ ਝੁਕ ਰਿਹਾ ਹੈ, ਇਹ ਗੱਲ ਹੋਰ ਹੈ, ਡਰ ਕੇ ਕੋਈ ਝੁਕ ਰਿਹਾ ਹੈ, ਇਹ ਗੱਲ ਕੋਈ ਹੋਰ ਹੈ। ਦੋ ਤਰ੍ਹਾਂ ਦੇ ਬੰਦੇ ਝੁਕਦੇ ਨੇ ਕਿਸੇ ਦੇ ਅੱਗੋਂ, ਇੱਕ ਡਰ ਦੇ ਮਾਰੇ ਹੋਏ ਝੁਕਦੇ ਨੇ, ਇੱਕ ਅਦਬ ਕਰਕੇ ਝੁਕਦੇ ਨੇ। ਜੋ ਡਰ ਦਾ ਮਾਰਿਆ ਹੋਇਆ ਝੁਕ ਰਿਹਾ ਹੈ, ਉਸ ਦੀ ਕਠੋਰਤਾ ਦਾ ਭੈ ਹੈ, ਉਹਦੇ ਜ਼ੁਲਮ ਤੇ ਅਤਿਆਚਾਰ ਦਾ ਭੈ ਹੈ, ਝੁਕਦੇ ਨੇ। ਬੜੇ ਬੜੇ ਜ਼ਾਲਮਾਂ ਨੂੰ ਸਜਦੇ ਆਉਂਦੇ ਨੇ, ਬੜੇ ਬੜੇ ਦੁਸ਼ਟਾਂ ਨੂੰ ਸਜਦੇ ਆਉਂਦੇ ਨੇ, ਬੜੇ ਬੜੇ ਗੁੰਡਿਆਂ ਨੂੰ ਸਲਾਮਾਂ ਆਉਂਦੀਆਂ ਨੇ। ਡਰ, ਭੈ। ਲੇਕਿਨ ਭਗਤ ਨੂੰ ਵੀ ਕੋਈ ਝੁਕ ਰਿਹਾ ਹੈ, ਇੱਕ ਸੰਤ ਨੂੰ ਵੀ ਕੋਈ ਝੁਕ ਰਿਹਾ ਹੈ, ਤਾਂ ਡਰ ਦਾ ਮਾਰਿਆ ਹੋਇਆ ਨਹੀਂ, ਅਦਬ ਕਰਕੇ ਗੁਣਾਂ ਦਾ ਪ੍ਰਭਾਵ ਪੈ ਰਿਹਾ ਹੈ। ਤੇ ਸੰਤ ਕੋਲ ਵੀ ਡਰ ਕੇ ਕੋਈ ਝੁਕ ਰਿਹਾ ਹੈ, ਬਸ ਸਮਝ ਲਓ ਸੰਤ ਸੰਤ ਨਹੀਂ ਹੈ, ਦੁਸ਼ਟ ਹੋਵੇਗਾ। ਕਿਸੇ ਭਗਤ ਨੂੰ ਕੋਈ ਝੁਕ ਰਿਹਾ ਹੈ ਪਰ ਡਰਦਾ ਮਾਰਿਆ ਝੁਕ ਰਿਹਾ ਹੈ, ਭਗਤ ਭਗਤ ਨਹੀਂ ਹੋਵੇਗਾ, ਕੋਈ ਆਮ ਸੰਸਾਰਿਕ ਸਤਾ ਦਾ ਮਾਲਕ ਹੋਵੇਗਾ। ਇਹ ਦੈਵੀ ਗੁਣਾਂ ਦਾ ਮਾਲਕ ਨਹੀਂ ਹੈ। ਜੋ ਦੈਵੀ ਗੁਣਾਂ ਦਾ ਮਾਲਕ ਹੈ, ਮਨੁੱਖ ਉਸ ਦੇ ਅੱਗੋਂ ਝੁਕਦਾ ਹੈ, ਅਦਬ ਕਰਕੇ ਝੁਕਦਾ ਹੈ, ਗੁਣਾਂ ਦਾ ਉਸ ਦੇ ਉੱਤੇ ਪ੍ਰਭਾਵ ਪੈ ਗਿਆ ਹੈ। ਪਰ ਦੁਸ਼ਟ ਦੇ ਤੇ ਜ਼ੁਲਮ ਦਾ ਪ੍ਰਭਾਵ ਪੈ ਗਿਆ ਔਰ ਇਤਨਾ ਪ੍ਰਭਾਵ ਪੈ ਗਿਆ ਤੇ ਆਪਣੇ ਬਚਾਅ ਲਈ ਡਰ ਕੇ ਝੁਕਣਾ ਉਹਦੇ ਕੋਲ ਹਥਿਆਰ ਰਹਿ ਗਿਆ ਹੈ, ਹੋਰ ਕੁਝ ਹੈ ਹੀ ਨਹੀਂ। ਹੁਣ ਝੁਕ ਜਾਏ ਡਰ ਦਾ ਮਾਰਾ ਹੋਇਆ। ਪਰ ਮਹਾਰਾਜ ਕਹਿੰਦੇ ਨੇ ਪ੍ਰਮਾਤਮਾ ਦੀ ਸੇਵਕੀ ਨੂੰ ਅਸੀਂ ਸੇਵਕੀ ਨਹੀਂ ਮੰਨਦੇ ਜੋ ਡਰ ਨਾਲ ਕੀਤੀ ਜਾ ਰਹੀ ਹੈ, ਕਿਉਂਕਿ ਪ੍ਰਮਾਤਮਾ ਦੀ ਤਸਵੀਰ ਐਸੀ ਨਹੀਂ। ਅਕਸਰ ਦੇਖਿਆ ਕਿ ਲੋਕਾਂ ਨੇ ਜੋ ਨਰਕ ਦਾ ਚਿਤਰਨ ਕੀਤਾ ਹੋਇਆ ਹੈ, ਕੁੰਭੀ ਨਰਕ, ਵੀ ਕਿਸੇ ਨੂੰ ਉਬਲਦੇ ਤੇਲ ਦੇ ਵਿੱਚ ਉਬਾਲਿਆ ਜਾ ਰਿਹਾ ਹੈ, ਕਿਸੇ ਨੂੰ ਬਿਸ਼ਟਾ ਦੇ ਸੁੱਟਿਆ ਜਾ ਰਿਹਾ ਹੈ, ਕਿਸੇ ਦੇ ਸਰੀਰ ਦੇ ਟੁਕੜੇ ਟੁਕੜੇ ਕੀਤੇ ਜਾ ਰਹੇ ਨੇ, ਕਿਸੇ ਦੀ ਜ਼ਬਾਨ ਕੱਟੀ ਜਾ ਰਹੀ ਹੈ, ਕਿਸੇ ਨੂੰ ਦੁਫਾੜ ਕੀਤਾ ਜਾ ਰਿਹਾ ਹੈ ਔਰ ਕਿਸੇ ਨੂੰ ਆਰੇ ਨਾਲ ਚੀਰਿਆ ਜਾ ਰਿਹਾ ਹੈ। ਨਰਕ ਦੀਆਂ ਜਿਹੜੀਆਂ ਤਸਵੀਰਾਂ ਮਿਲਦੀਆਂ ਨੇ ਉਹ ਇਹੀ ਮਿਲਦੀਆਂ ਨੇ। ਅਗਰ ਇਹੀ ਸਭ ਕੁਝ ਪ੍ਰਮਾਤਮਾ ਕਰ ਰਿਹਾ ਹੈ, ਕਿਸੇ ਨੂੰ ਆਰੇ ਨਾਲ ਚੀਰ ਰਿਹਾ ਹੈ, ਕਿਸੇ ਨੂੰ ਗੰਦਗੀ ਦੇ ਸੁੱਟ ਰਿਹਾ ਹੈ, ਕਿਸੇ ਨੂੰ ਗਰਮ ਤੇਲ ਦੇ ਜੋ ਹੈ ਉਹ ਤਲ ਰਿਹਾ ਹੈ ਤੇ ਕਿਸੇ ਨੂੰ ਉਬਲਦੇ ਪਾਣੀ ਵਿੱਚ ਉਹ ਉਬਾਲ ਰਿਹਾ ਹੈ, ਤਾਂ ਪ੍ਰਮਾਤਮਾ ਰਹਿਮਤ ਦਾ ਸਾਗਰ ਨਹੀਂ ਹੈ, ਉਹ ਤੇ ਇੱਕ ਮਹਾਨ ਕਠੋਰ ਹੋਵੇਗਾ।
ਉਹ ਦਇਆ ਦੀ ਮੂਰਤੀ ਨਹੀਂ ਹੈ, ਉਹ ਤੇ ਇੱਕ ਹੁਕਮਰਾਨ ਤੇ ਜ਼ਾਲਮ ਦੀ ਜੋ ਹੈ ਮੂਰਤੀ ਹੋਵੇਗੀ। ਮਨੁੱਖ ਨੇ ਐਸੀ ਕਲਪਨਾ ਪਰਮਾਤਮਾ ਦੀ ਕੀਤੀ ਹੈ। ਅਗਰ ਐਸਾ ਪਰਮਾਤਮਾ ਹੈ ਤਾਂ ਡਰ ਕੇ ਹੀ ਸਜਦਾ ਹੋ ਸਕਦਾ ਹੈ, ਅਦਬ ਨਾਲ ਸਜਦਾ ਨਹੀਂ ਹੋ ਸਕਦਾ, ਭਾਵਨਾ ਨਾਲ ਸਜਦਾ ਨਹੀਂ ਹੋ ਸਕਦਾ, ਪਿਆਰ ਨਾਲ ਸਜਦਾ ਨਹੀਂ ਹੋ ਸਕਦਾ, ਡਰ ਕੇ ਹੀ ਸਜਦਾ ਹੋ ਸਕਦਾ ਹੈ। ਮਹਾਰਾਜ ਕਹਿੰਦੇ ਨਹੀਂ, ਪ੍ਰਭੂ ਤੇ ਐਸਾ ਮਨਮੋਹਨ ਹੈ, ਉਹ ਤੇ ਐਸਾ ਕੋਮਲ ਹੈ, ਉਹ ਤੇ ਐਸਾ ਪਿਆਰਾ ਹੈ, ਜਦ ਵੀ ਭਗਤ ਝੁਕਦੇ ਨੇ ਉਸਦੇ ਗੁਣਾਂ ਤੋਂ ਪ੍ਰਭਾਵਿਤ ਹੋ ਕੇ, ਉਹਦੇ ਸੁਭਾਅ ਤੋਂ ਪ੍ਰਭਾਵਿਤ ਹੋ ਕੇ, ਉਹਦੇ ਪਿਆਰ ਤੋਂ ਜੋ ਹੈ ਪ੍ਰਭਾਵਿਤ ਹੋ ਕੇ। ਤਾਂ ਦੋ ਤਰ੍ਹਾਂ ਦਾ ਝੁਕਣਾ ਸਾਰੇ ਜਗਤ ਵਿੱਚ ਮੌਜੂਦ ਹੈ, ਡਰ ਕਰਕੇ ਝੁਕਣਾ, ਅਦਬ ਕਰਕੇ ਝੁਕਣਾ। ਜੋ ਅਦਬ ਕਰਕੇ ਝੁਕ ਰਿਹਾ ਹੈ ਉਸ ਦੇ ਉੱਤੇ ਗੁਣਾਂ ਦਾ ਪ੍ਰਭਾਵ ਹੈ, ਔਰ ਜੋ ਡਰ ਕਰਕੇ ਝੁਕ ਰਿਹਾ ਹੈ ਉਸ ਦੇ ਅੰਦਰ ਕਠੋਰਤਾ ਦਾ ਪ੍ਰਭਾਵ ਹੈ। ਤੇ ਜਿਨ੍ਹਾਂ ਨੇ ਪ੍ਰਮਾਤਮਾ ਨੂੰ ਹੀ ਕਠੋਰ ਮੰਨ ਲਿਆ, ਜ਼ਾਲਮ ਮੰਨ ਲਿਆ, ਉਹਨਾਂ ਦੇ ਗਿਆਨ ਤੇ ਹੱਸਣਾ ਆਵੇਗਾ। ਪ੍ਰਭੂ ਭੀਰੂ, ਇਹ ਜੋ ਸ਼ਬਦ ਹੈ, ਇਹ ਜੋ ਧਾਰਮਿਕ ਦੁਨੀਆ ਦੇ ਵਿੱਚ ਪ੍ਰਚਲਿਤ ਫਿਕਰਾ ਹੈ, ਦਰਅਸਲ ਇਹ ਅਣਗਹਿਲੀ ਦੇ ਵਿੱਚ ਬਣਾਇਆ ਗਿਆ ਹੈ, ਨਾ ਸਮਝੀ ਦੇ ਵਿੱਚ ਬਣਾਇਆ ਗਿਆ। ਸਾਹਿਬ ਗੁਰੂ ਅੰਗਦ ਦੇਵ ਜੀ ਮਹਾਰਾਜ ਫਰਮਾਨ ਕਰਦੇ ਨੇ, ਇਹ ਕਨੇਹੀ ਚਾਕਰੀ ਜਿਤ ਭਉ ਖਸਮ ਨਾ ਜਾਏ। ਇਹ ਕਿਸ ਤਰ੍ਹਾਂ ਦੀ ਬੰਦਗੀ, ਇਹ ਕਿਸ ਤਰ੍ਹਾਂ ਦਾ ਸੇਵਕ ਭਾਵ ਕਿ ਮਾਲਕ ਦਾ ਡਰ ਜਾਏ ਹੀ ਨਾ, ਬਣਿਆ ਹੀ ਰਵੇ, ਥਰ ਥਰ ਕੰਬਦਾ ਹੀ ਰਹੇ। ਨਾਨਕ ਸੇਵਕ ਕਾਂਢੀਏ ਜੇ ਸੇਤੀ ਖਸਮ ਸਮਾਏ। ਅਸੀਂ ਤੇ ਸੇਵਕ ਹੀ ਉਸ ਨੂੰ ਮੰਨਦੇ ਹਾਂ, ਮਹਾਰਾਜ ਕਹਿੰਦੇ ਨੇ, ਅਸੀਂ ਤੇ ਭਗਤ ਹੀ ਉਸ ਨੂੰ ਕਰਦੇ ਹਾਂ। ਅਸੀਂ ਤੇ ਭਗਤ ਦੀ ਧਾਰਨਾ ਇਹ ਬਣਾਈ ਹੋਈ ਹੈ ਕਿ ਜੋ ਭਗਤੀ ਕਰਦਿਆਂ ਕਰਦਿਆਂ ਭਗਵਾਨ ਦਾ ਰੂਪ ਹੋ ਗਿਆ ਹੈ, ਖਸਮ ਦਾ ਰੂਪ ਹੋ ਗਿਆ ਹੈ। ਸੇਤੀ ਖਸਮ ਸਮਾਏ, ਖਸਮ ਦੇ ਜੋ ਸਮਾ ਗਿਆ, ਲੀਨ ਹੋ ਗਿਆ, ਖਸਮ ਦਾ ਰੂਪ ਹੋ ਗਿਆ, ਬੂੰਦ ਸਾਗਰ ਦਾ ਰੂਪ ਹੋ ਗਈ ਹੈ। ਹੁਣ ਕੋਈ ਅਡਰੀ ਗੱਲ ਹੀ ਨਹੀਂ ਹੈ, ਉਹ ਤੇ ਇੱਕ ਮਿੱਕ ਹੋ ਗਿਆ। ਉਹਨੂੰ ਅਸੀਂ ਸੇਵਕ ਕਹਿੰਦੇ ਹਾਂ, ਉਸ ਨੂੰ ਅਸੀਂ ਭਗਤ ਕਹਿੰਦੇ ਹਾਂ।